और एक पुलिस वाले दारू पी के गाड़ी चला रहे थे, उन्होंने डायरेक्ट ठोक दिया। बहुत ज़्यादा पिया हुआ है, इतना पिया हुआ है उसको पूरा होश ही नहीं है जी। पाँच छः लोगों को टक्कर मारी, पाँच छः गाड़ियाँ भी टूट गई।
ਕਿ ਤੂੰ ਦਾਰੂ ਪੀਤੀ ਹੈ, ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਤਾਂ ਹੱਥ ਪਾਈ ਕੀਤੀ ਹੈ।
ਮਾਮਲਾ ਅੰਮ੍ਰਿਤਸਰ ਦੇ ਬਟਾਲਾ ਤੋਂ ਹੈ, ਜਿੱਥੇ ਕਿ ਬੀਤੀ ਦਿਨੀ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਪੁਲਿਸ ਮੁਲਾਜ਼ਮ ਨੇ ਸੜਕ ਤੇ ਖੜੀਆਂ ਚਾਰ ਦੇ ਕਰੀਬ ਬਾਈਕਾਂ ਨੂੰ ਟੱਕਰ ਮਾਰ ਦਿੱਤੀ ਅਤੇ ਇਸ ਦੇ ਨਾਲ ਹੀ ਦੋ ਨੌਜਵਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਦੌਰਾਨ ਦੋਵੇਂ ਨੌਜਵਾਨ ਜ਼ਖਮੀ ਹੋ ਗਏ। ਇਸ ਮਗਰੋਂ ਜਦੋਂ ਲੋਕਾਂ ਨੇ ਪੁਲਿਸ ਮੁਲਾਜ਼ਮ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਲੋਕਾਂ ਨਾਲ ਉਲਟਾ ਲੜਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਮਾਮਲਾ ਜ਼ਿਆਦਾ ਭੜਕ ਗਿਆ। ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
यहाँ पे हम सब्जी लेने आए थे और एक पुलिस वाले दारू पी के गाड़ी चला रहे थे, उन्होंने डायरेक्ट ठोक दिया। हम सब्जी लेने जा रहे थे, यहाँ पे चक्का चढ़ते चढ़ते दूसरी गाड़ी हमें यहाँ पे डायरेक्ट ठक आके लगा हुआ।
किस रोड की बात है?
ये बटाला रोड की बात है।
तो दारू पी हुई है?
बहुत ज़्यादा पिया हुआ है, इतना पिया हुआ है उसको पूरा होश ही नहीं है।
वर्दी में?
वर्दी में है।
कितने लोगों को टक्कर मारी?
उन्होंने पा, पाँच जी पाँच छः लोगों को टक्कर मारी, पाँच छः गाड़ियाँ भी टूट गई।
आप किस पे थे?
मैं मैं आप गाड़ी से आया हूँ, मैं सब्जी लेने जा रहा, गाड़ी खड़ी करके मैं सब्जी लेने जा रहा था, तुरंत ठा, ठाक से मार दिया, तुरंत मेरे यहाँ पे लगा हुआ है।
पुलिस वा, पुलिस वाला किस गाड़ी में था?
पुलिस वाला गाड़ी मारुति में था।
ਕੀ ਹੋਇਆ ਤੁਹਾਡੇ ਨਾਲ?
ਠੀਕ ਹੈ, ਮੇਰੇ ਨਾਲ ਇਹਨੇ ਮੁਲਾਜ਼ਮ ਨੇ ਹੱਥ ਪਾਈ ਕੀਤੀ।
ਕਿਹੜਾ ਮੁਲਾਜ਼ਮ ਹੈ?
ਆ ਜਿਸ ਕੀ ਨਾਂ ਦਾ।
ਅੱਛਾ, ਵਰਦੀ ਪਾਈ ਹੈ?
ਹਾਂ, ਵਰਦੀ ਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ।
ਹੋਇਆ ਕੀ ਹੈ, ਮਸਲਾ ਕੀ ਹੈ?
ਮਸਲਾ ਕੁਛ ਨਹੀਂ ਆਇਆ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ, ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਤਾਂ ਹੱਥ ਪਾਈ ਕੀਤੀ ਹੈ।
ਹੂੰ ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੱਥ ਪਾਈ ਕੀਤੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕੀਤੀ ਜਾਵੇ ਬਸ।
ਕਾਰਵਾਈ ਕੀਤੀ ਜਾਵੇ।
ਕਿੰਨਾ ਨੁਕਸਾਨ ਹੋਇਆ ਤੁਹਾਡੇ?
ਨੁਕਸਾਨ ਸਾਰਿਆਂ ਦਾ ਹੋਇਆ। ਹਾਂਜੀ ਹਾਂਜੀ, ਪੰਜ ਛੇ ਮੋਟਰਸਾਈਕਲ ਸੁੱਟੇ ਨੇ, ਗੱਡੀ ਅ, ਆਪਣੀ।
ਤੁਹਾਡੇ ਨਾਲ ਹੱਥੋਂ ਹੱਥੋਂ ਪਾਈ ਕਿਉਂ ਹੋਈ ਤੁਹਾਡੇ ਨਾਲ?
ਹੱਥ ਪਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਕਿਉਂ ਕਿਹਾ ਵਾ।
ਮਤਲਬ ਕਿ ਉਹ ਵਰਦੀ ਦੇ ਵਿੱਚ ਹੈਗਾ ਹੈ।
ਹਾਂ, ਬਸ ਬਸ।
ਉਧਰ ਮੌਕੇ ਤੇ ਪਹੁੰਚ ਕੇ ਸਥਾਨਕ ਪੁਲਿਸ ਅਧਿਕਾਰੀ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਇਸ ਸਬੰਧ ਵਿੱਚ ਸ਼ਰਾਬੀ ਕਰਮਚਾਰੀ ਦੀ ਗਲਤੀ ਕੱਢਦੇ ਹੋਏ ਪੁਲਿਸ ਅਧਿਕਾਰੀ ਨੇ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਸਾਡਾ ਮੁਲਾਜ਼ਮ ਆ ਰਿਹਾ ਸੀ ਕਾਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ।
ਜੀ,
ਡਰਿੰਕ ਕਰਕੇ ਤੇ ਉਹ ਗੱਡੀਆਂ ਉਹਦੇ ਕੋਲ ਗੱਡੀ ਬੇਕਾਬੂ ਹੋ ਗਈ ਹੈ ਜੀ। ਤਾਂ ਉਹ ਉਹਨੇ ਤਿੰਨ ਚਾਰ ਮੋਟਰਸਾਈਕਲ ਭੰਨਤੇ ਆ ਤੇ ਸੱਟਾਂ ਲੱਗੀਆਂ ਤਿੰਨਾਂ ਚੌਂ ਜਣਿਆਂ।
ਵਰਦੀ ਪਾਈ ਹੋਈ ਹੈ?
ਵਰਦੀ ਪਾਈ ਹੈ।
ਦਾਰੂ ਵੀ ਪੀਤੀ ਹੋਈ ਹੈ?
ਹੋ ਸਕਦਾ ਪੀਤੀ ਹੋਈ ਜੀ, ਮੈਂ ਚੈੱਕ ਨਹੀਂ ਕੀਤਾ ਜੀ।
ਜੀ, ਪਰ ਇਹ ਆਮ ਜਨਤਾ ਦੇ ਇਲਜ਼ਾਮ ਹੈ ਕਿ ਪੁਲਿਸ ਵਾਲੇ ਪੁਲਿਸ ਦੀ ਸਾਈਡ ਲੈ ਰਹੇ ਆ ਜੀ।
ਇਹ ਤਾਂ ਤੁਹਾਨੂੰ ਲੱਗਦਾ ਪਰ ਮੈਨੂੰ ਨਹੀਂ ਲੱਗਦਾ ਜੀ।
ਜੀ,
ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆ, ਦਰਖਾਸਤ ਲੈ ਕੇ ਆਓਗੇ, ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗਾ।
ਕੀ ਨਾਮ ਹੈ ਮੁਲਾਜ਼ਮ ਦਾ?
ਉਹਦਾ ਨਾਂ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜੀ।
ਕਿੱਥੇ ਡਿਊਟੀ ਹੈ ਇਹਨਾਂ ਦੀ?
ਉਹ ਸਦਰ ਡਿਊਟੀ ਕਰਦਾ ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗਨਮੈਨ ਆ।
ਪਰ
ਸਰ, ਸਵੇਰੇ ਵੀ ਕੁਝ ਐਕਟਿਵਾ ਨੂੰ ਅ, ਜਿਹੜੀ ਟੱਕਰ ਮਾਰੀ ਗਈ ਸੀ ਇਹਦੇ ਉਦੋਂ
ਹਾਂਜੀ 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 ਹਾਂਜੀ।
ਕੀ ਜਾਪਦਾ ਜੀ
ਸਰ ਡਰਿੰਕ ਹੋਈ ਸੀ ਇਹਦੇ ਵੱਲੋਂ?
ਉਹਨਾਂ ਦਾ ਸਵੇਰੇ ਰਾਜੀਨਾਮਾ ਹੋ ਗਿਆ ਸੀ।
ਕੀ ਜਾਪਦਾ ਜੀ ਅਹ, ਵਰਦੀ ਪਾ ਕੇ ਇਸ ਤਰ੍ਹਾਂ ਦੇ ਹੋਣੀ ਚਾਹੀਦੀ ਹੈ ਗੱਲ?
ਇਹ ਵੇਖੋ, ਹੋਣੀ ਤੇ ਨਹੀਂ ਚਾਹੀਦੀ, ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ, ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ। ਇਹ ਇੱਦਾਂ ਕਿਤੇ ਵੀ ਨਹੀਂ, ਕਿਸੇ ਬੰਦੇ ਨੂੰ ਵੀ ਨਹੀਂ ਹੋਣੀ ਚਾਹੀਦੀ।
ਸਰ, ਫਿਲਹਾਲ ਲੋਕਾਂ ਵੱਲੋਂ ਜਿਹੜਾ ਹੈ ਉਹ ਜਾਣ ਨਹੀਂ ਦਿੱਤਾ ਜਾ ਰਿਹਾ, ਅ, ਜਿਹੜੀ ਗੱਡੀ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕੀ ਕਾਰਵਾਈ ਹੋਏਗੀ ਹੁਣ?
ਉਹ ਕਾਰਵਾਈ ਵੇਖੋ, ਇਹ ਜਾਣ ਦੇਣਗੇ ਤੇ ਫਿਰ ਆਪਾਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰ।
ਜਨਾਬ, ਆਮ ਜਨਤਾ ਨੇ ਮਿਸਬਿਹੇਵ ਕੀਤਾ, ਸਾਡੇ ਜੋ ਵੀਡੀਓ ਪਈ ਹੋਈ ਹੈ।
ਚਲੋ, ਉਹ ਤਾਂ ਆਪਾਂ ਜਾ ਕੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਆ ਉਹ ਕਰਦੇ ਆ।
ਠੀਕ।
Chardikla Time TV ਲਈ ਬਟਾਲਾ ਤੋਂ ਬਬਲੂ ਮਹਾਜਨ ਅਤੇ ਹਰਦੇਵ ਪ੍ਰਿੰਸ ਦੀ ਰਿਪੋਰਟ।